ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਕਰਵਾਇਆ ਜਾਂਦਾ ਹੈ ਇਹ ਛਿੰਝ ਮੇਲਾ। ਆਪ ਜੀ ਨੂੰ ਦੱਸ ਦਈਏ ਕਿ ਧਾਰ ਬਲਾਕ ਮਿੰਨੀ ਗੋਆ ਦੇ ਨਾਲ ਲੱਗਦੇ ਪਿੰਡ ਹਰਦੋਸ਼ਨ ਵਿੱਚ ਸਾਬਕਾ ਬਲਾਕ ਸੰਮਤੀ ਚੇਅਰਮੈਨ ਕਰਤਾਰ ਸਿੰਘ ਦੀ ਦੇਖਰੇਖ ਵਿੱਚ ਕਰਵਾਇਆ ਗਿਆ ਪੰਤਾਲੀਵਾਂ ਸਾਲਾਨਾ ਛਿੰਝ ਮੇਲਾ। ਇਸ ਮੌਕੇ ਸਰਪੰਚ ਧਾਰ ਗਣੇਸ਼ ਚਾੜਕ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸਾਬਕਾ ਬਲਾਕ ਸੰਮਤੀ ਚੇਅਰਮੈਨ ਕਰਤਾਰ ਸਿੰਘ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਦੇ ਪਿੰਡ ਹਰਦੋਸ਼ਨ ਵਿੱਚ ਇਹ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ ਹੈ, ਜਿਸ ਵਿੱਚ ਦੂਰ-ਦੂਰ ਤੋਂ ਆਏ ਹੋਏ ਪਹਿਲਵਾਨਾਂ ਨੇ ਆਪਣੀ ਕਲਾ ਦੇ ਜੌਹਰ ਦਿਖਾਏ। ਇਸ ਮੌਕੇ ਉਹਨਾਂ ਦੱਸਿਆ ਕਿ ਛਿੰਝ ਮੇਲੇ ਵਿੱਚ ਪੰਜਾਬ, ਹਿਮਾਚਲ ਅਤੇ ਜੇ ਕੇ ਤੋਂ ਪਹਿਲਵਾਨ ਆਏ ਹੋਏ ਸਨ। ਉਹਨਾਂ ਦੱਸਿਆ ਕਿ ਉਹਨਾਂ ਦਾ ਇਹ ਛਿੰਝ ਮੇਲਾ ਤਕਰੀਬਨ ਪੰਤਾਲੀ ਸਾਲਾਂ ਤੋਂ ਕਰਵਾਇਆ ਜਾ ਰਿਹਾ ਹੈ। ਦੱਸ ਦਈਏ ਕਿ ਇਸ ਛਿੰਝ ਮੇਲੇ ਵਿੱਚ ਵੱਡੀ ਮਾਲੀ ਦੀ ਕੁਸ਼ਤੀ ਇਕਵੰਜਾ ਹਜ਼ਾਰ ਰੁਪਏ, ਜੋ ਕਿ ਕਾਲੂ ਪਟਵਾਨ ਅਤੇ ਨੂਰ ਯੂਪੀ ਦੇ ਵਿਚਕਾਰ ਹੋਈ, ਜਿਸ ਵਿੱਚ ਕਾਲੂ ਪਟਵਾਨ ਜੇਤੂ ਰਹੇ ਅਤੇ ਛੋਟੀ ਮਾਲੀ ਦਾ ਮੁਕਾਬਲਾ ਇਕੱਤੀ ਹਜ਼ਾਰ ਰੁਪਏ ਕਰਵਾਇਆ ਗਿਆ। ਇਸ ਮੌਕੇ ਛਿੰਝ ਮੇਲੇ ਵਿੱਚ ਸਤੀਸ਼ ਪਹਿਲਵਾਨ ਕੋ ਕੋਚ ਦੇ ਰੂਪ ਵਿੱਚ ਮੌਜੂਦ ਰਹੇ। ਇਸ ਮੌਕੇ ਛਿੰਝ ਕਮੇਟੀ ਵੱਲੋਂ ਬਾਕੀ ਪਹਿਲਵਾਨਾਂ ਨੂੰ ਵੱਡੇ ਇਨਾਮ ਅਤੇ ਗਲ ਵਿੱਚ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਮੇਟੀ ਮੈਂਬਰ ਸਾਬਕਾ ਸਰਪੰਚ ਧਾਰ ਖੁਰਦ ਮਹਿੰਦਰ ਸਿੰਘ, ਮਾਸਟਰ ਰਜਿੰਦਰ ਸਿੰਘ, ਰਿੰਕੂ, ਅਸ਼ੋਕ ਕੁਮਾਰ ਅਤੇ ਹੋਰ ਵੀ ਮੈਂਬਰ ਮੌਜੂਦ ਰਹੇ।
ਹਰਦੋਸਰ ਨੂੰ ਚਮਰੋੜ ਮਿੰਨੀ ਗੋਆ ਚਮਰੋੜ ਤੇ ਹਰਦੋਸਰ ਨੇ ਮਿਲ ਕੇ ਜਿਹੜਾ ਮੇ- ਛਿੰਝ ਮੇਲਾ ਇਕਵੰਜਾ ਕੁੰਜਮਾ ਕੁੰਜਮਾ ਛਿੰਝ ਮੇਲਾ ਕਰਵਾਇਆ ਗਿਆ ਤੇ ਸਾਰੇ ਪੰਜਾਬ ਦੇ, ਲਗਭਗ ਪੰਜਾਬ ਔਰ ਹਿਮਾਚਲ, ਜੇ ਕੇ ਦੇ ਵੱਡੇ ਵੱਡੇ ਪਹਿਲਵਾਨ ਇੱਥੇ ਆਏ ਸੀ। ਇਹ ਬੜਾ ਵਧੀਆ, ਇਹਦੇ ਨਾਲ ਲੋਕਾਂ 'ਚ ਮੈਸੇਜ ਜਾਂਦਾ ਕਿ ਸਿਹਤ ਕਿੰਨੀ ਜ਼ਰੂਰੀ ਹੈ, ਨਸ਼ੇ ਤੋਂ ਦੂਰ ਜਾਂਦੇ ਆ ਬੱਚੇ ਔਰ ਨ- ਸਿਹਤ ਵਾਲੇ ਪਾਸੇ ਘੁੰਮਦੇ ਆ। ਸਮਾਜ 'ਚ ਅੱਛਾ ਮੈਸੇਜ ਜਾਂਦਾ, ਬੜਾ ਵਧੀਆ ਮੈਸੇਜ ਜਾਂਦਾ ਹੈ। ਹਿਮਾਚਲ ਤੋਂ ਵੀ ਆਏ ਸੀ, ਜੇ ਕੇ ਦੇ ਵੀ ਆਏ ਸੀ ਤੇ ਪੰਜਾਬ ਦੇ ਸੀ। ਉਣੰਜਾ ਹਜ਼ਾਰ ਰੁਪਏ ਵੱਡੀ ਰਾਸ਼ੀ ਦਿੱਤੀ ਗਈ ਹੈ, ਉਣੰਜਾ ਹਜ਼ਾਰ ਰੁਪਏ, ਤੇ ਬਾਕੀ ਸਾਰੇ ਛੋ- ਛੋਟੇ ਸਾਰਿਆਂ ਨੂੰ ਬੜਾ ਸਫੀਸ਼ੀਐਂਟ, ਜਿਹਨੇ ਜਿਹਨਾਂ ਨੇ ਪੂਰੀ ਤਸੱਲੀ ਕਰਵਾਈ ਹੈ ਔਰ ਪੂਰੇ ਇਨਸਾਫ ਨਾਲ ਇਹਨਾਂ ਕੁਸ਼ਤੀਆਂ ਕਰਵਾਈਆਂ ਗਈਆਂ, ਬੜੇ ਇਨਸਾਫ ਨਾਲ।
ਮੇਰਾ ਨਾਮ ਬਲਕਾਰ ਸਿੰਘ ਹੈ ਜੀ। ਮੈਂ ਜੰਮੂ ਆਰਐਸਪੁਰਾ ਰਹਿਣਾ ਤੇ ਮੈਂ ਸਤਾਨਵੇਂ ਦੇ ਵਿੱਚ ਭਲਵਾਨੀ ਸ਼ੁਰੂ ਕੀਤੀ ਸੀ ਜੀ। ਸਤਾਨਵੇਂ ਚ ਪਹਿਲੀ ਵਾਰ ਅਸੀਂ ਸਕੂਲ ਨੈਸ਼ਨਲ ਖੇਡਣ ਗਏ ਆ। ਉਸ ਤੋਂ ਬਾਅਦ ਚੱਲਦਾ ਗਿਆ, ਨੈਸ਼ਨਲ ਮੈਡਲਿਸਟ ਰਿਹਾ। ਰੁਸਤਮੇ ਹਿੰਦ ਚ ਵੀ ਮੇਰੀ ਸਿਲਵਰ ਮੈਡਲ ਆ, ਇੱਕ ਵਾਰ ਬ੍ਰੌਂਜ਼ ਮੈਡਲ ਆਇਆ, ਕਈ ਮੈਡਲ ਆਲ ਆਲ ਇੰਡੀਆ ਪੁਲਿਸ ਦੇ ਵਿੱਚ ਸਿਲਵਰ ਮੈਡਲ ਆ ਚਾਰ ਵਾਰ, ਫੈਡਰੇਸ਼ਨ ਕੱਪ ਚ ਗੋਲਡ ਆ, ਕਈ ਮੈਡਲ ਲਏ, ਵਧੀਆ ਭਲਵਾਨੀ ਕੀਤੀ ਤੇ ਮੈਂ ਦੋ ਹਜ਼ਾਰ ਤੱਕ ਭਲਵਾਨੀ ਕੀਤੀ ਹੈ ਜੀ। ਲਾਸਟ ਇਵੈਂਟ ਮੈਂ ਲੜਿਆ ਸੀ ਅਹ, ਪੂਨੇ ਪਿੰਪਰੀ ਭਾਰਤ ਕੇਸਰੀ ਨੜਿੰਨਵੇਂ ਦੇ ਵਿੱਚ ਜੀ। ਉਸ ਤੋਂ ਬਾਅਦ ਫਿਰ ਭਲਵਾਨੀ ਛੋੜਤੀ। ਫਿਰ ਅੱਗੇ ਬੱਚੇ ਮੇਰੇ ਤਿਆਰ ਹੋ ਗਏ। ਬੇਟਾ ਮੇਰਾ ਵੁਸ਼ੂ ਦਾ ਪਲੇਅਰ ਹੈ ਜੀ ਤੇ ਉਹ Asian medalist, World Cup, world champion ਏਸ਼ੀਆ 'ਚ ਉਹਦਾ ਬ੍ਰੌਂਜ਼ ਮੈਡਲ ਆ, ਵਰਲਡ ਕੱਪ 'ਚ ਗੋਲਡ ਹੈ ਇੱਕ ਵਾਰ, ਦੋ ਵਾਰ ਬ੍ਰੌਂਜ਼ ਮੈਡਲ ਹੈ। ਹੁਣ ਬ੍ਰਿਕਸ ਗੇਮ ਦੇ ਵਿੱਚ ਗਏ ਦੇ ਹਨ ਜੀ, ਬ੍ਰਿਕਸ ਗੇਮ ਦੇ ਵਿੱਚ ਉਹਦਾ ਸਿਲਵਰ ਮੈਡਲ ਆਇਆ। ਏਸ਼ੀਅਨ ਚੈਂਪੀਅਨਸ਼ਿਪ ਖੇਲਣ ਜਾ ਰਿਹਾ। ਮੈਂ ਤੇ ਚਾਹਾਂਗਾ ਕਿ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ ਔਰ ਆਪਣੇ ਮਾਪਿਓ ਦੀ ਅਹ, ਗੱਲ ਸੁਣਨੀ ਚਾਹੀਦੀ ਹੈ। ਮਾਂ ਆਪਣੇ ਮਾਪਿਓ ਦੀ ਅਪਰੋਡ ਮਹਿਸੂਸ ਕਰਾਉਣਾ ਚਾਹੀਦਾ ਹੈ ਕਿ ਜੇ ਤੁਸੀਂ ਇਸ ਦੁਨੀਆ ਤੇ ਆਏ ਦੇ ਹੋ ਤੇ ਆਪਣੇ ਮਾਪਿਓ ਦੀ ਇੱਜ਼ਤ ਕਰੋ, ਆਪਣੇ ਮਾਪਿਓ ਦੀ ਸੁਣੋ, ਨਸ਼ੇ ਪੱਤੇ ਤੋਂ ਦੂਰ ਰਹੋ। ਨਸ਼ੇ ਪੱਤੇ ਤੇ ਜਾਓਗੇ ਤੇ ਇਹ ਬਰਬਾਦ ਹੋਗੇ। ਇਹਦੇ ਵਿੱਚ ਆ ਕੇ ਕੋਈ ਸੁਧਰਿਆ ਨਹੀਂ ਹੈ ਅੱਜ ਤੱਕ।